ਸਤਿ ਸ੍ਰੀ ਅਕਾਲ ਬੱਚੋ, Aao Punjabi Sikhiye ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਬੱਚੋ, ਆਪਾਂ ਪੜ੍ਹ ਰਹੇ ਹਾਂ ਬੁੱਕ ਕਿਹੜੀ? ਨਵੀਂ ਉਡਾਣ। ਸੈਕਿੰਡ ਕਲਾਸ ਦੀ ਜੋ ਬੁੱਕ ਹੈ ਨਵੀਂ ਉਡਾਣ ਪੜ੍ਹ ਰਹੇ ਹਾਂ। ਇਸ ਦਾ ਆਪਾਂ 6 ਲੈਸਨ ਕਰ ਚੁੱਕੇ ਹਾਂ ਤੇ ਅੱਜ ਆਪਾਂ ਕਰਾਂਗੇ ਸੱਤਵਾਂ ਲੈਸਨ, ਚੰਗੀਆਂ ਆਦਤਾਂ। ਠੀਕ ਹੈ, ਤੇ ਚਲੋ ਸ਼ੁਰੂ ਕਰਦੇ ਹਾਂ। ਪਹਿਲਾਂ ਇਸ ਦੀ ਵਿਚਾਰ ਚਰਚਾ ਪੜ੍ਹ ਲਈਏ। ਚੰਗੀਆਂ ਆਦਤਾਂ ਕੀ ਹੁੰਦੀਆਂ ਹਨ ਤੇ ਕਿਹੜੀਆਂ ਆਦਤਾਂ ਚੰਗੀਆਂ ਹੁੰਦੀਆਂ ਹਨ, ਠੀਕ ਹੈ, ਇਹਦੇ ਵਿੱਚ ਦੱਸਿਆ ਹੈ। ਤੇ ਚਲੋ ਲੈਸਨ ਪੜ੍ਹਦੇ ਹਾਂ। ਜਿਹੜੀਆਂ ਆਦਤਾਂ ਸਾਰਿਆਂ ਨੂੰ ਚੰਗੀਆਂ ਲੱਗਣ, ਉਹਨਾਂ ਆਦਤਾਂ ਨੂੰ ਚੰਗੀਆਂ ਆਦਤਾਂ ਕਿਹਾ ਜਾਂਦਾ ਹੈ। ਠੀਕ ਹੈ, ਮੰਮੀ ਚਾਹੁੰਦੇ ਹਨ ਕਿ ਅਸੀਂ ਹਰ ਰੋਜ਼ ਆਪਣੇ ਆਪ ਪੜ੍ਹੀਏ, ਸਕੂਲ ਦਾ ਕੰਮ ਕਰੀਏ, ਕੰਮ ਕਰਨ ਤੋਂ ਬਾਅਦ ਆਪਣੀਆਂ ਕਿਤਾਬਾਂ ਆਪ ਸੰਭਾਲੀਏ, ਮਤਲਬ ਆਪਣੇ ਸਹੀ ਟਿਕਾਣੇ 'ਤੇ ਰੱਖੀਏ, ਹੈ ਨਾ, ਆਪਣਾ ਬਸਤਾ ਸਹੀ ਟਿਕਾਣੇ ਉੱਪਰ ਰੱਖੀਏ, ਸਕੂਲ ਤੋਂ ਆ ਕੇ ਆਪਣੇ ਕੱਪੜੇ ਬਦਲੀਏ, ਆਪਣੀਆਂ ਸਾਰੀਆਂ ਚੀਜ਼ਾਂ ਨੂੰ ਇੱਧਰ ਉੱਧਰ ਨਾ ਸੁੱਟੀਏ। ਮੰਮੀ ਆਖਦੇ ਹਨ ਹਰ ਚੀਜ਼ ਨੂੰ ਉਸਦੇ ਟਿਕਾਣੇ ਉੱਪਰ ਹੀ ਰੱਖਣਾ ਚਾਹੀਦਾ ਹੈ। ਕੀ ਕਹਿੰਦੇ ਮੰਮੀ, ਕੀ ਚਾਹੁੰਦੇ ਆ ਕਿ ਅਸੀਂ ਆਪਣੇ ਆਪ ਸਾਨੂੰ ਪੜ੍ਹਨਾ ਚਾਹੀਦਾ ਹੈ, ਆਪਣੇ ਆਪਣੇ ਕੰਮ ਖੁਦ ਕਰਨੇ ਚਾਹੀਦੇ ਹੈ, ਆਪਣੀਆਂ ਕਿਤਾਬਾਂ ਨੂੰ ਸੈੱਟ ਕਰਕੇ ਰੱਖਣਾ ਚਾਹੀਦਾ ਹੈ ਨਾ, ਸੰਭਾਲ ਕੇ ਰੱਖਣਾ ਚਾਹੀਦਾ, ਸਹੀ ਟਿਕਾਣੇ 'ਤੇ ਰੱਖਣਾ ਚਾਹੀਦਾ। ਜਿਹੜੇ ਕੱਪੜੇ ਆਪਾਂ ਇੱਧਰ ਉੱਧਰ ਸਕੂਲ ਤੋਂ ਆ ਕੇ ਫੈਲਾ ਦਿੰਦੇ, ਉਹਨਾਂ ਨੂੰ ਠੀਕ ਜਗ੍ਹਾ 'ਤੇ ਰੱਖਣਾ ਚਾਹੀਦਾ, ਇੱਧਰ ਉੱਧਰ ਨਹੀਂ ਸੁੱਟਣਾ ਚਾਹੀਦਾ। ਠੀਕ ਹੈ, ਅੱਗੋਂ ਹੈ, ਮੈਂ ਆਪਣਾ ਬਸਤਾ ਮੇਜ਼ ਉੱਪਰ ਰੱਖਦਾ ਹਾਂ, ਆਪਣੇ ਬੂਟ ਅਲਮਾਰੀ ਦੇ ਹੇਠਲੇ ਖਾਨੇ ਵਿੱਚ ਅਤੇ ਕੱਪੜੇ ਅਲਮਾਰੀ ਵਿੱਚ ਰੱਖਦਾ ਹਾਂ। ਠੀਕ ਹੈ, ਬੂਟ ਜਿਹੜੇ ਹੁੰਦੇ ਅੱਜ ਕੱਲ੍ਹ ਖਾਨੇ ਬਣੇ ਆਉਂਦੇ ਆ ਨਾ ਕੱਪੜਿਆਂ ਦੇ, ਅਲਮਾਰੀ ਦੇ ਥੱਲੇ ਖਾਨੇ ਬਣੇ ਹੁੰਦੇ ਨਾ, ਉਹਦੇ ਵਿੱਚ ਹੀ ਅਸੀਂ ਬੂਟ ਵੀ ਰੱਖ ਸਕਦੇ ਆਪਣੇ ਸ਼ੂਜ਼ ਵਗੈਰਾ ਸਾਰੇ, ਹੈ ਨਾ। ਅਤੇ ਕੀ ਕਹਿੰਦਾ ਉਹ ਕਿ ਮੈਂ ਆਪਣਾ ਜਿਹੜਾ ਬਸਤਾ ਮੇਜ਼ ਉੱਪਰ ਰੱਖਦਾ ਹਾਂ, ਫਿਰ ਆਪਣੇ ਜਿਹੜੇ ਬੂਟ ਹੈ ਅਲਮਾਰੀ ਦੇ ਹੇਠਲੇ ਖਾਨੇ, ਖਾਨੇ ਮੀਨ ਹੇਠਲੇ ਹਿੱਸੇ ਵਿੱਚ ਰੱਖਦਾ ਹਾਂ। ਮੈਲੇ ਕੱਪੜੇ ਅਸੀਂ ਮੈਲੇ ਕੱਪੜਿਆਂ ਵਾਲੀ ਟੋਕਰੀ ਵਿੱਚ ਰੱਖਦੇ ਹਾਂ। ਇਸ ਨੂੰ ਲਾਂਡਰੀ ਵਾਲੀ ਟੋਕਰੀ ਆਖਦੇ ਹਨ। ਲਾਂਡਰੀ ਵਾਲੀ ਟੋਕਰੀ ਕਹਿੰਦੇ ਨਾ ਜਦੋਂ ਆਪਾਂ ਗੰਦੇ ਕੱਪੜੇ ਅਲੱਗ ਕਰ ਦਿੰਦੇ ਹਾਂ, ਜਿਹੜੇ ਸਾਫ਼ ਕੱਪੜੇ ਹੁੰਦੇ ਉਹਨਾਂ ਨੂੰ ਅਲੱਗ ਅਲਮਾਰੀ ਵਿੱਚ ਰੱਖ ਦਿੰਦੇ, ਜਿਹੜੇ ਗੰਦੇ ਕੱਪੜੇ ਹੁੰਦੇ ਉਹ ਕਹਿੰਦਾ ਮੈਂ ਲਾਂਡਰੀ ਵਿੱਚ ਰੱਖ ਦਿੰਦਾ ਹਾਂ, ਲਾਂਡਰੀ ਵਾਲੀ ਟੋਕਰੀ ਵਿੱਚ ਰੱਖ ਦਿੰਦਾ ਹਾਂ। ਮੈਨੂੰ ਆਪਣੀ ਕਮੀਜ਼, ਜੁਰਾਬਾਂ ਤੇ ਰੁਮਾਲ ਇਸ ਵਿੱਚ ਰੱਖਣੇ ਪੈਂਦੇ ਹਨ।
ਫਿਰ ਹਰ ਰੋਜ਼ ਪੜ੍ਹਨ ਤੇ
ਸਕੂਲ ਦਾ ਕੰਮ ਕਰਨ ਲਈ ਇੱਕ ਨਿਸ਼ਚਿਤ ਸਮਾਂ ਹੁੰਦਾ ਹੈ, ਮਤਲਬ ਇੱਕ ਟਾਈਮ ਬੱਝਿਆ ਹੁੰਦਾ ਹੈ। ਜੇ 5 ਵਜੇ ਪੜ੍ਹਨਾ ਆਪਾਂ ਤਾਂ 5 ਵਜੇ ਪੜ੍ਹਨਾ ਸ਼ੁਰੂ ਕਰ ਦਿੰਦੇ ਹੈ ਨਾ, ਮਤਲਬ ਇੱਕ ਟਾਈਮ ਰੱਖਿਆ ਹੁੰਦਾ ਪੜ੍ਹਨ ਦਾ, ਸਕੂਲ ਦਾ ਕੰਮ ਕਰਨ ਦਾ, ਹੈ ਨਾ। ਮੈਂ 4 ਤੋਂ 5 ਵਜੇ ਤੱਕ ਸਕੂਲ ਦਾ ਕੰਮ ਕਰਦਾ ਹਾਂ, 5 ਵਜੇ ਤੋਂ 7 ਵਜੇ ਤੱਕ ਮੈਂ ਖੇਡਦਾ ਹਾਂ। ਇਹੀ ਬੱਚਿਆਂ ਦਾ ਰੂਟੀਨ ਹੁੰਦਾ ਹੈ ਨਾ। ਖੇਡਣ ਲਈ ਮੈਂ ਆਪਣੇ ਘਰ ਦੇ ਬਾਹਰ ਇੱਕ ਪਾਰਕ ਵਿੱਚ ਜਾਂਦਾ ਹਾਂ, ਘਰ ਦੇ ਸਾਹਮਣੇ ਇੱਕ ਪਾਰਕ ਹੈ, ਉਹਦੇ ਵਿੱਚ ਜਾਂਦਾ ਹਾਂ। ਇੱਥੇ ਮੈਂ ਆਪਣੇ ਦੋਸਤਾਂ ਨਾਲ ਖੇਡਦਾ ਹਾਂ। ਅਸੀਂ ਸਾਰੇ ਮਿਲ ਕੇ ਕਦੇ ਕ੍ਰਿਕਟ ਖੇਡਦੇ ਹਾਂ ਅਤੇ ਕਦੇ ਫੁੱਟਬਾਲ। ਸਾਨੂੰ ਸਭ ਨੂੰ ਖੇਡਣਾ ਚੰਗਾ ਲੱਗਦਾ ਹੈ।
ਬਾਹਰੋਂ ਆ ਕੇ ਹੱਥ ਧੋਣਾ ਵੀ ਇੱਕ ਚੰਗੀ ਆਦਤ ਹੈ। ਇਸ ਲਈ ਮੰਮੀ ਸਾਨੂੰ ਸਭ ਤੋਂ ਪਹਿਲਾਂ ਹੱਥ ਧੋਣ ਲਈ ਆਖਦੇ ਹਨ। ਉਹ ਕਹਿੰਦੇ ਹਨ ਕਿ ਹੱਥ ਧੋਣ ਨਾਲ ਹੱਥਾਂ ਉੱਪਰ ਕੋਈ ਗੰਦਗੀ ਨਹੀਂ ਰਹਿੰਦੀ। ਕੁਝ ਵੀ ਖਾਣ ਤੋਂ ਪਹਿਲਾਂ ਹੱਥ ਧੋਣੇ ਚਾਹੀਦੇ ਹਨ। ਇਸ ਲਈ ਮੈਂ ਕੁਝ ਵੀ ਖਾਣ ਤੋਂ ਪਹਿਲਾਂ ਆਪਣੇ ਹੱਥ ਚੰਗੀ ਤਰ੍ਹਾਂ ਸਾਫ਼ ਕਰਦਾ ਹਾਂ। ਹੱਥ ਧੋਣ ਲਈ ਸਾਬਣ ਤੇ ਸਾਫ਼ ਪਾਣੀ ਦੀ ਵਰਤੋਂ ਕਰਨੀ ਚਾਹੀਦੀ ਹੈ। ਹੱਥ ਧੋਣ ਤੋਂ ਬਾਅਦ ਪਾਣੀ ਦੀ ਟੂਟੀ ਬੰਦ ਕਰਨਾ ਵੀ ਇੱਕ ਚੰਗੀ ਆਦਤ ਹੈ। ਇਸ ਨਾਲ ਸਾਫ਼ ਪਾਣੀ ਦੀ ਦੁਰਵਰਤੋਂ ਰੋਕੀ ਜਾ ਸਕਦੀ ਹੈ। ਮੈਂ ਕਦੇ ਵੀ ਟੂਟੀ ਬੰਦ ਕਰਨੀ ਨਹੀਂ ਭੁੱਲਦਾ। ਇਹ ਇੱਕ ਚੰਗੀ ਆਦਤ ਹੈ। ਸਕੂਲ ਵਿੱਚ ਵੀ ਪਾਣੀ ਪੀਣ ਤੋਂ ਬਾਅਦ ਟੂਟੀ ਬੰਦ ਕਰਨੀ ਚਾਹੀਦੀ ਹੈ। ਮਤਲਬ ਇਸ ਦੇ ਵਿੱਚ ਚੰਗੀਆਂ ਆਦਤਾਂ, ਆਪਣੇ ਬੱਚੇ ਨੇ ਆਪਣੀਆਂ ਜਿਹੜੀਆਂ ਚੰਗੀਆਂ ਆਦਤਾਂ ਦੱਸੀਆਂ ਹੋਈਆਂ ਹੈ, ਠੀਕ ਹੈ। ਨੈਕਸਟ ਹੈ, ਅੱਗੇ ਉਹ ਬੱਚਾ ਕਹਿੰਦਾ ਹੈ, ਆਪਣੇ ਕੋਲ ਰੁਮਾਲ ਰੱਖਣਾ ਵੀ ਇੱਕ ਚੰਗੀ ਆਦਤ ਹੈ। ਰੁਮਾਲ ਨਾਲ ਲੋੜ ਪੈਣ 'ਤੇ ਹੱਥ ਸਾਫ਼ ਕੀਤੇ ਜਾ ਸਕਦੇ ਹਨ, ਮੂੰਹ ਨੂੰ ਸਾਫ਼ ਕੀਤਾ ਜਾ ਸਕਦਾ ਹੈ, ਹੈ ਨਾ। ਸਾਫ਼ ਕੱਪੜੇ ਪਾਉਣੇ, ਕੱਪੜਿਆਂ ਨੂੰ ਸਾਫ਼ ਰੱਖਣਾ ਵੀ ਚੰਗੀ ਆਦਤ ਹੈ। ਮੈਂ ਆਪਣੇ ਕੱਪੜੇ ਸਾਫ਼ ਰੱਖਣ ਦੀ ਕੋਸ਼ਿਸ਼ ਕਰਦਾ ਹਾਂ। ਚੰਗੀਆਂ ਆਦਤਾਂ ਨਾਲ ਹੀ ਚੰਗੇ ਬੱਚੇ ਬਣਿਆ ਜਾ ਸਕਦਾ ਹੈ। ਤੇ ਇਹ ਬੱਚਾ ਹੈ ਜਿਹੜਾ ਕੀ ਕਹਿੰਦਾ ਹੈ ਕਿ ਸ਼ੁਰੂ ਤੋਂ ਇੱਕ ਵਾਰੀ ਦੱਸ ਦਈਏ ਕਿ ਚੰਗੀਆਂ ਆਦਤਾਂ ਹੋਣੀਆਂ ਬੱਚਿਆਂ ਦੇ ਵਿੱਚ ਬਹੁਤ ਜ਼ਰੂਰੀ ਹੈ। ਬੱਚਿਆਂ ਨੂੰ ਆਪਣੇ ਕੰਮ ਖੁਦ ਕਰਨੇ ਆਉਣੇ ਚਾਹੀਦੇ ਆ। ਆਪਣੇ ਜਿਹੜੀਆਂ ਕਿਤਾਬਾਂ ਹੈ, ਉਹਨਾਂ ਨੂੰ ਉਹਨਾਂ ਦੇ ਟਿਕਾਣੇ ਉੱਪਰ ਰੱਖਣਾ ਚਾਹੀਦਾ ਹੈ। ਸਕੂਲ ਬੈਗ ਸਕੂਲੋਂ ਆ ਕੇ ਸਹੀ ਜਗ੍ਹਾ 'ਤੇ ਰੱਖਣਾ ਚਾਹੀਦਾ ਹੈ ਅਤੇ ਆਪਣੇ ਜਿਹੜੇ ਕੱਪੜੇ ਹੈ, ਧੋਣ ਵਾਲੇ ਕੱਪੜਿਆਂ ਨੂੰ ਲਾਂਡਰੀ ਬੈਗ ਦੇ ਵਿੱਚ ਰੱਖਣਾ ਚਾਹੀਦਾ ਹੈ ਅਤੇ ਬਾਕੀ ਜਿਹੜੇ ਸਾਫ਼ ਸੁਥਰੇ ਕੱਪੜਿਆਂ ਨੂੰ ਅਲਮਾਰੀ ਵਿੱਚ ਰੱਖਣਾ ਚਾਹੀਦਾ ਹੈ ਅਤੇ ਜਿਹੜੇ ਆਪਣੇ ਬੂਟ ਹੈ, ਸਕੂਲੋਂ ਆ ਕੇ ਸਹੀ ਸਲਾਮਤ ਰੱਖਣੇ ਚਾਹੀਦੇ ਹੈ। ਕਿੱਥੇ? ਅਲਮਾਰੀ ਦੇ ਥੱਲੇ ਡਰੋਰ ਦੇ ਵਿੱਚ, ਜਿੱਥੇ ਵੀ ਤੁਹਾਡੀ ਜਗ੍ਹਾ ਬਣੀ ਹੋਈ, ਉੱਥੇ ਸੈੱਟ ਕਰਕੇ ਸ਼ੂਜ਼ ਜਿਹੜੇ ਆ ਰੱਖਣੇ ਚਾਹੀਦੇ ਹੈ, ਠੀਕ ਹੈ। ਅਤੇ ਜਿਹੜਾ ਸਮਾਂ ਵੀ ਤੁਸੀਂ ਆਪਣੀ ਪੜ੍ਹਾਈ ਦਾ ਸਮਾਂ ਵੀ ਨਿਸ਼ਚਿਤ ਕਰਕੇ ਰੱਖਣਾ ਚਾਹੀਦਾ ਕਿ ਇਸ ਟਾਈਮ 'ਤੇ ਸਾਨੂੰ ਪੜ੍ਹਨਾ ਚਾਹੀਦਾ ਅਤੇ ਕਿਸ ਟਾਈਮ 'ਤੇ ਸਾਨੂੰ ਖੇਲਣਾ ਚਾਹੀਦਾ ਹੈ ਅਤੇ ਆਪਣੇ ਦੋਸਤਾਂ ਨਾਲ ਰਲ ਮਿਲ ਕੇ ਖੇਲਣਾ ਚਾਹੀਦਾ, ਇਹ ਵੀ ਇੱਕ ਚੰਗੀ ਆਦਤ ਹੈ, ਹੈ ਨਾ। ਅਤੇ ਬਾਕੀ ਸਾਨੂੰ ਬਾਹਰੋਂ ਆ ਕੇ ਹੱਥ ਮੂੰਹ ਚੰਗੀ ਤਰ੍ਹਾਂ ਸਾਫ਼ ਕਰਨੇ ਚਾਹੀਦੇ ਆ। ਹੱਥ ਤਾਂ ਜ਼ਰੂਰੀ ਸਾਫ਼ ਕਰਨੇ ਚਾਹੀਦੇ ਆ, ਕਿਉਂਕਿ ਜਦੋਂ ਆਪਾਂ ਖਾਣਾ ਖਾਂਦੇ ਹਾਂ ਤਾਂ ਹੱਥ ਸਾਡੇ ਗੰਦੇ ਹੁੰਦੇ। ਖਾਣਾ ਖਾਣ ਤੋਂ ਪਹਿਲਾਂ ਸਾਨੂੰ ਆਪਣੇ ਹੱਥ ਜ਼ਰੂਰ ਧੋਣੇ ਚਾਹੀਦੇ ਹੈ, ਠੀਕ ਹੈ। ਅਤੇ ਹੋਰ ਕੀ ਆਦਤਾਂ ਹੈ ਤੁਹਾਡੇ ਵਿੱਚ? ਹੋਰ ਕੀ ਕੀ ਆਦਤਾਂ ਹੈ ਬੱਚੋ? ਤੁਸੀਂ ਮੈਨੂੰ ਸ਼ੇਅਰ ਕਰਿਓ ਕੀ ਕੀ ਤੁਹਾਡੇ ਵਿੱਚ ਆਦਤਾਂ, ਵਧੀਆ ਆਦਤਾਂ ਕਿਹੜੀਆਂ, ਚੰਗੀਆਂ ਆਦਤਾਂ ਕਿਹੜੀਆਂ ਹੈ। ਤੇ ਬੱਚੋ, ਇੱਥੇ ਹੀ ਆਪਣੀ ਇਹ ਕਲਾਸ ਖਤਮ ਹੁੰਦੀ ਹੈ। ਅਗਲੀ ਕਲਾਸ ਦੇ ਵਿੱਚ ਆਪਾਂ ਇਹਦੇ ਪ੍ਰਸ਼ਨ ਉੱਤਰ ਕਰਾਂਗੇ, ਠੀਕ ਹੈ।
ਤੇ ਤੁਸੀਂ ਵੀ ਇਹ ਲੈਸਨ ਦੁਬਾਰਾ ਪੜ੍ਹਿਓ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਇਹ ਲੈਸਨ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਆਪਾਂ ਅਗਲੀ ਕਲਾਸ ਦੇ ਵਿੱਚ। ਤਦ ਤੱਕ ਲਈ okay, bye bye, take care ਬੱਚੋ, thank you.